ਤਾਂ ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਅ, ਵੱਲਾ ਤੋਂ ਜਿਹੜੀ ਜੇਠੂਵਾਲ ਨੂੰ ਸੜਕ ਜਾਂਦੀ ਹੈ, ਉਹ ਸੜਕ ਦੇ ਉੱਤੇ ਨਹਿਰ ਦੇ ਨਜ਼ਦੀਕ, ਜਿੱਥੇ ਅੱਜ ਇੱਕ ਐਨਕਾਊਂਟਰ ਹੋਇਆ ਹੈ ਤੇ ਇਸ ਐਨਕਾਊਂਟਰ ਦਾ ਜਾਇਜ਼ਾ ਲੈਣ ਦੇ ਲਈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਥੋੜੀ ਦੇਰ ਤੱਕ ਇੱਥੇ ਪਹੁੰਚ ਰਹੇ ਨੇ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕ੍ਰਾਈਮ ਸੀਨ ਜਿਹੜਾ ਹੈ, ਇਸ ਨੂੰ ਸਿਕਿਉਰ ਕੀਤਾ ਹੋਇਆ ਹੈ ਪੁਲਿਸ ਵੱਲੋਂ। ਕਾਫੀ ਫਾਇਰਿੰਗ ਜਿਹੜੀ ਹੈ ਇਸ ਜਗ੍ਹਾ ਤੇ ਹੋਈ ਦੱਸੀ ਜਾ ਰਹੀ ਹੈ ਔਰ ਇੱਕ ਪੁਲਿਸ ਮੁਲਾਜ਼ਮ ਜਿਹੜਾ ਹੈ ਉਸ ਦੇ ਜ਼ਖਮੀ ਹੋਣ ਦੀ ਸੂਚਨਾ ਜਿਹੜੀ ਹੈ ਉਹ ਮਿਲੀ ਹੈ। ਤੇ ਇਸ ਤੋਂ ਇਲਾਵਾ ਇਸ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਦੀਆਂ ਟੀਮਾਂ ਤੇ ਡੌਗ ਸਕੁਐਡ ਦੇ ਨਾਲ ਵੀ ਜਾਂਚ ਕੀਤੀ ਜਾ ਰਹੀ ਹੈ ਔਰ ਅ, ਇੱਕ ਮੁਲਾਜ਼ਮ ਅ, ਜਿਹੜਾ ਜਿੱਥੇ ਜ਼ਖਮੀ ਹੋਇਆ ਹੈ, ਉਸ ਤੋਂ ਇਲਾਵਾ ਅ, ਇੱਕ ਮੁਲਜ਼ਮ ਜਿਹੜਾ ਗੰਭੀਰ ਜ਼ਖਮੀ ਹੋਇਆ ਦੱਸਿਆ ਜਾ ਰਿਹਾ ਹੈ, ਜਿਸ ਨੂੰ ਹਸਪਤਾਲ ਜਿਹੜਾ ਅ, ਲਿਜਾਇਆ ਗਿਆ ਹੈ। ਕਿਸ ਤਰ੍ਹਾਂ ਦੀ ਉਹਦੀ ਹਾਲਤ ਹੈ, ਕਿਉਂਕਿ ਕਾਫੀ ਗੰਭੀਰ ਹਾਲਤ ਦੱਸੀ ਜਾ ਰਹੀ ਹੈ, ਪੁਲਿਸ ਕਮਿਸ਼ਨਰ ਇਸ ਦੀ ਵਿਸਥਾਰ ਦੇ ਨਾਲ ਜਾਣਕਾਰੀ ਇੱਥੇ ਅ, ਦੇਣਗੇ। ਪਰ ਅ, ਜਿਹੜੀ ਇਹ ਪਿਛਲੇ ਦਿਨਾਂ ਹੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਜਿਹੜੇ ਸ਼ੂਟਰ ਅ, ਜਿਹੜੇ ਸੀ ਉਹਨਾਂ ਨੂੰ ਛੱਤੀਸਗੜ੍ਹ ਤੋਂ ਅ, ਗ੍ਰਿਫਤਾਰ ਕਰਕੇ ਅੰਮ੍ਰਿਤਸਰ ਲਿਆਂਦਾ ਗਿਆ ਸੀ ਤੇ ਇਸ ਜਗ੍ਹਾ ਦੇ ਉੱਤੇ ਅ, ਜਿਹੜਾ ਇਸ ਜਗ੍ਹਾ ਦੇ ਉੱਤੇ ਅ, ਜ- ਲਿਆ ਕੇ ਅ, ਜਿਹੜੀ ਹੈ ਉਹਨਾਂ ਦੇ ਕੋਲੋਂ ਰਿਕਵਰੀ ਕਰਵਾਈ ਜਾ ਰਹੀ ਸੀ।
ਵੱਲੋਂ ਵੱਡੀ ਕਾਰਵਾਈ ਕੀਤੀ ਹੈ।
ਤਾਂ ਅ, ਇਸ ਜਗ੍ਹਾ ਦੇ ਉੱਤੇ ਹੁਣ ਇਸ ਜਗ੍ਹਾ ਦੇ ਉੱਤੇ ਪੁਲਿਸ ਦੀਆਂ ਟੀਮਾਂ ਜਿਹੜੀਆਂ ਨੇ ਉਹ ਪਹੁੰਚ ਕੇ ਜਾਂਚ ਕਰ ਰਹੀਆਂ ਨੇ ਤੇ ਇਸ ਜਗ੍ਹਾ ਦੇ ਉੱਤੇ ਪੁਲਿਸ ਵੱਲੋਂ ਜਿਹੜੀ ਉੱਚ ਅਧਿਕਾਰੀ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਡੀਸੀਪੀ ਸਿਰਨਵੇਲਾ ਜੀ, ਡੀਸੀਪੀ ਰਵਿੰਦਰਪਾਲ ਸਿੰਘ ਸੰਧੂ ਤੇ ਸਾਰੀਆਂ ਟੀਮਾਂ ਜਿਹੜੀਆਂ ਨੇ ਉਹ ਜਾਂਚ ਇੱਥੇ ਕਰ ਰਹੀਆਂ ਨੇ।
ਜੇਕਰ ਸ਼ੂਟਰਾਂ ਦੇ ਵੱਲੋਂ ਤਾਂ ਉਸ ਤੋਂ ਬਾਅਦ ਫਰਾਰ ਹੋ ਜਾਂਦੇ। ਕਾਰਵਾਈ ਕਰ ਉਹਨਾਂ ਦੀ ਬਹਾਦਰੀ ਲਗਾ ਸਵਾਲ ਖੜੇ ਹੁੰਦੇ ਨੇ ਕਿ
ਔਰ ਕਿਉਂਕਿ ਅਹ, ਪਿਛਲੇ ਤਿੰਨ ਦਿਨ ਪਹਿਲਾਂ ਅਹ, ਜਿਹੜੇ ਅਹ, ਇਹ ਮੁਲ- ਮੁਲਜ਼ਮ ਸੀਗੇ, ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ ਤੇ ਛੇ ਦਿਨ ਦਾ ਰਿਮਾਂਡ ਜਿਹੜਾ ਸੀ ਚਾਰ ਮੁਲਜ਼ਮਾਂ, ਜਿਨ੍ਹਾਂ ਦੇ ਵਿੱਚ ਜੋਬਨਦੀਪ, ਸੁਖਰਾਜ, ਇੱਕ ਹੋਰ ਜੋਬਨ ਨਾਮ ਦਾ ਜਿਹੜਾ ਮੁਲਜ਼ਮ ਸੀ, ਅਹ, ਉਹ ਜਿਹੜਾ ਸੀ ਇਸ ਜਗ੍ਹਾ ਦੇ ਉੱਤੇ ਜੋਬਨ ਨਾਮ ਦਾ ਜਿਹੜਾ ਅਹ, ਦੋ ਮੁਲਜ਼ਮ ਸੀਗੇ ਜਿਨ੍ਹਾਂ ਨੂੰ ਇਸ ਜਗ੍ਹਾ ਅਹ, ਜਿਹੜਾ ਪੁਲਿਸ ਰਿਮਾਂਡ ਤੇ ਚੱਲ ਰਹੇ ਸੀਗੇ, ਤਾਂ ਇਹਨਾਂ ਦੇ ਕੋਲੋਂ ਹੁਣ ਇਸ ਜਗ੍ਹਾ ਦੇ ਉੱਤੇ ਮੁੱਠਭੇੜ ਜਿਹੜੀ ਪੁਲਿਸ ਨਾਲ ਹੋਈ ਹੈ।
ਹੈ ਦੋਸ਼ੀਆਂ ਨੂੰ ਕੋਈ ਪੰਜਾਬ ਸੀ।
ਹਾਲਾਂਕਿ ਇੱਥੋਂ ਵੈਪਨ ਰਿਕਵਰ ਕਰਨ ਦੇ ਲਈ ਲਿਆਂਦਾ ਸੀਗਾ ਜਾਂ ਕੋਈ ਹਾਈਡ ਆਊਟ ਸੀ ਇਸ ਜਗ੍ਹਾ ਦੇ ਉੱਤੇ, ਇਸ ਦੀ ਵਿਸਤਾਰ ਨਾਲ ਜਾਣਕਾਰੀ ਪੁਲਿਸ ਕਮਿਸ਼ਨਰ ਜਿਹੜੇ ਨੇ ਉਹ ਅਹ, ਜ- ਮੌਕੇ ਤੇ ਹੋ ਕੇ ਅਹ, ਜਿਹੜੇ ਨੇ ਉਹ ਜ਼ਰੂਰ ਦੇਣਗੇ। D C P law and order Ravinderpal Singh Sandhu ਜਿਹੜੇ ਨੇ ਅਹ, ਉਹ ਵੀ ਇੱਥੇ ਮੌਕੇ ਤੇ ਪਹੁੰਚੇ ਨੇ ਤੇ ਸੀਪੀ ਸਾਹਿਬ ਵੀ ਜਿਹੜੇ ਨੇ ਉਹ ਇੱਥੇ ਥੋੜੀ ਦੇਰ ਤੱਕ ਪਹੁੰਚ ਕੇ ਵਿਸਤਾਰ ਨਾਲ ਜਾਣਕਾਰੀ ਦੇਣਗੇ ਕਿ ਅਹ, ਜਿਹੜਾ ਮੁਲਜ਼ਮ ਹੈ ਉਸ ਦੀ ਕੀ ਹਾਲਤ ਹੈ ਔਰ ਜਿਹੜਾ ਪੁਲਿਸ ਦਾ ਅਹ, ਮੁਲਾਜ਼ਮ ਹੈ ਕਿ ਉਸ ਨੂੰ ਕਿਸ ਤਰ੍ਹਾਂ ਜਿਹੜੀ ਆ ਗੋਲੀ ਲੱਗੀ ਹੈ ਤੇ ਕਿਵੇਂ ਇਸ ਦੀ ਸਾਰੀ ਜਾਂਚ ਜਿਹੜੀ ਹੈ ਉਹ ਅੱਗੇ ਵਧ ਰਹੀ ਹੈ।
ਜਿਹੜੇ ਚਾਰ ਤਰੀਕ ਚਾਰ ਇੱਕ ਨੂੰ ਜਰਮਲ ਸਿੰਘ ਐਕਸ ਸਰਪੰਚ ਵਲਟੋਹੇ ਦਾ ਮਰਡਰ ਹੋਇਆ ਸੀ ਮੈਰਿਜ ਪੈਲੇਸ ਤੇ, ਉਹਦੇ ਵਿੱਚ ਅਸੀਂ ਸੱਤ ਜਿਹੜੇ ਅਕਿਊਜ਼ਡ ਫੜੇ ਸੀ। ਦੋ ਮੇਨ ਅਸੇਲੈਂਟ ਸੀ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਬਾਕੀ ਉਹਨਾਂ ਦੀ ਲੌਜਿਸਟਿਕ ਤੇ ਦੂਜੀ ਸਪੋਰਟ ਵਾਲੇ ਸੀਗੇ। ਇਹ 'ਚ ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਦੋ ਅਕਿਊਜ਼ਡ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਲੈ ਕੇ ਆਂਦੇ ਸੀ। ਔਰ ਸੁਖਰਾਜ ਜਿਹੜਾ ਜਿਹਨੇ ਮੇਨ ਮਰਡਰ ਕੀਤਾ ਸੀਗਾ ਉਹ ਸਰਪੰਚ ਜਰਮਲ ਸਿੰਘ, ਐਕਸ ਸਰਪੰਚ ਜਰਮਲ ਸਿੰਘ ਦਾ, ਉਹਨੂੰ ਅਹ, ਉਹਦੀ ਪੁੱਛਗਿੱਛ ਨਾਲ ਵਾਸਤੇ ਅੱਜ ਇੱਥੇ ਜਿਹੜੀ ਨਹਿਰ ਹੈ ਆਪਣੀ ਵੱਲੇ ਤੋਂ ਜੇਠੀਵਾਲ ਜਾ ਰਹੀ ਹੈ, ਇਸ ਨਹਿਰ ਦੇ ਉੱਤੇ ਉਹਨਾਂ ਨੇ ਪਿਸਟਲ ਛੁਪਾਇਆ ਹੋਇਆ ਸੀਗਾ। ਰਿਕਵਰੀ ਕੀਤੀ ਗਈ ਪੁਲਿਸ ਪਾਰਟੀ ਵੱਲੋਂ, ਬਕਾਇਦਾ ਈ ਸਾਕਸ਼ਾ ਬਣੀ ਔਰ ਕਾਫੀ ਟਾਈਮ ਉਹਦੇ 'ਚ ਲੱਗ ਜਾਂਦਾ। ਉੱਥੇ ਉਹ ਰਿਕਵਰੀ ਕਰਕੇ ਤੇ ਵਾਪਸ ਜਦੋਂ ਜਾ ਰਹੇ ਸੀ ਤੇ ਅਚਾਨਕ ਗੱਡੀ ਦੇ ਉੱਤੇ ਹਮਲਾ ਕੀਤਾ ਦੋ ਮੋਟਰਸਾਈਕਲ ਸਵਾਰਾਂ ਨੇ ਔਰ ਕਾਫੀ ਗੋਲੀਆਂ ਚੱਲੀਆਂ ਔਰ ਗੱਡੀ ਵੀ ਅ, ਗੱਡੀ ਦਾ ਟਾਇਰ ਵੀ ਇੱਕ ਬਸਟ ਹੋ ਗਿਆ ਉਸ ਫਾਇਰਿੰਗ ਦੇ ਵਿੱਚ। ਮੇਨ ਮੈਨੂੰ ਅ, ਸਾਨੂੰ ਇਹ ਲੱਗ ਰਿਹਾ ਕਿ ਮੋਟਿਵ ਸੀਗਾ ਕਿ ਬੰਦੇ ਨੂੰ ਛੁਡਾ ਲਈਏ ਕਿਸੇ ਤਰੀਕੇ ਨਾਲ, ਕਿਉਂਕਿ ਉਹਨਾਂ ਦਾ ਇਹ ਬੜਾ ਮੇਨ ਜਿਹੜਾ ਹੈਗਾ ਗਰੁੱਪ ਦਾ ਸ਼ੂਟਿੰਗ ਦਾ ਐਕਸਪਰਟ ਉਹ ਮੰਨਦੇ ਆ ਆਪ ਨੂੰ, ਹੈ ਤਾਂ ਇਹ ਕ੍ਰਿਮੀਨਲ ਨੇ ਸਾਰੇ। ਤੋ ਇਹਨੂੰ ਜਦੋਂ ਅ, ਉਹਨਾਂ ਨੇ ਛੇ ਗੋਲੀਆਂ ਜਿਹੜੀਆਂ ਪੁਲਿਸ ਪਾਰਟੀ ਦੇ ਉੱਤੇ ਚੱਲੀਆਂ, ਛੇ ਸ਼ਾਟਸ, ਜਿਹਦੇ ਨਾਲ ਕਿ ਜਦੋਂ ਪੁਲਿਸ ਪਾਰਟੀ ਇੱਕਦਮ ਤਿਆਰੀ ਨਾਲ ਬਾਹਰ ਉਤਰੀ, ਸਾਡੇ ਕਾਂਸਟੇਬਲ ਵੀ ਇੰਜਰਡ ਹੋਇਆ, ਉਹਦੇ ਵੀ ਗੋਲੀ ਲੱਗੀ। ਤਾਂ ਉਸ ਤੋਂ ਬਾਅਦ ਜਿਹੜਾ ਅਕਿਊਜ਼ ਸੀਗਾ ਔਰ ਐਸਐਚਓ ਨੇ ਵੀ ਕਾਫੀ ਫਾਇਰ ਕੀਤੇ, ਇਹਨਾਂ ਦੇ ਗਨਮੈਨ ਨੇ ਵੀ ਅਸੌਲਟ ਦੇ ਵਾਪਸ ਫਾਇਰ ਕੀਤੇ ਉਹਨਾਂ ਵੱਲ, ਉਹਨਾਂ ਨੇ ਉਹਦਾ ਮੋਟਰਸਾਈਕਲ ਪਿੱਛੇ ਘੁਮਾ ਕੇ ਭੱਜੇ। ਤਾਂ ਉਸ ਤੋਂ ਬਾਅਦ ਜਿਹੜਾ ਅੰਦਰ ਬੈਠਾ ਸੀ ਅਕਿਊਜ਼ਡ, ਇਹਨੇ ਹੱਥੋਂ ਪਾਈ ਸ਼ੁਰੂ ਕਰਤੀ, ਕਿਉਂਕਿ ਕੌਕ ਪਿਸਟਲ ਸੀਗਾ ਸਾਡੇ ਏਐਸਆਈ ਦਾ, ਉਹਨੂੰ ਇਹਨੇ ਹੱਥ ਉਹਦੀ ਗੁੱਟ ਨੂੰ ਪਾ ਲਿਆ ਤੇ ਖਿੱਚਾ ਤਾਣ ਸ਼ੁਰੂ ਕਰਤੀ ਕਿ ਮੈਂ ਕਿਸੇ ਤਰੀਕੇ ਨਾਲ ਨਿਕਲਾਂ। ਉਸ ਸਕਫਲ ਦੇ ਵਿੱਚ ਕੁਝ ਗੋਲੀਆਂ ਉੱਪਰ ਅ, ਚੱਲ ਗਈਆਂ, ਕਿਉਂਕਿ ਕੌਕ ਪਿਸਟਲ ਸੀ, ਕੁਝ ਖਿੱਚ ਰਹੇ ਸੀਗੇ ਤੇ ਉਹਦੇ ਚ ਵੀ ਇਹਦੇ ਜਿਹੜਾ ਇਹ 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 ਵੀ ਇੰਜਰਡ ਹੋਇਆ ਜਿਹੜਾ ਅਕਿਊਜ਼ ਸੀਗਾ ਸੁਖਰਾਜ ਸਿੰਘ। ਤੋਂ ਉਸ ਤੋਂ ਬਾਅਦ ਇਹਨਾਂ ਨੂੰ ਦੋਨਾਂ ਨੂੰ, ਸਾਡਾ ਮੁਲਾਜ਼ਮ ਤੇ ਦੋਨਾਂ ਨੂੰ ਅਸੀਂ ਮੈਡੀਕਲ ਕਾਲਜ ਇਮੀਡੀਏਟਲੀ ਸ਼ਿਫਟ ਕੀਤਾ। ਪੁਲਿਸ ਪਾਰਟੀਆਂ ਨੂੰ ਬੁਲਾਇਆ ਕੰਟਰੋਲ ਰੂਮ ਤੋਂ, ਕਿਉਂਕਿ ਗੱਡੀ ਇਮੋਬਾਈਲ ਹੋ ਗਈ, ਸਾਰਾ ਟਾਇਰ ਵਗੈਰਾ ਦਾ ਜਿਹੜਾ ਬਸਟ ਹੋ ਗਿਆ ਸੀ। ਉਸ ਤੋਂ ਬਾਅਦ ਕਾਫੀ ਜੇਰੇ ਇਲਾਜ ਉਹਦੀ ਡੈਥ ਹੋ ਗਈ ਹੈ, ਜੋ ਪਤਾ ਲੱਗਿਆ ਮੈਡੀਕਲ ਕਾਲਜ ਤੋਂ। ਤਕਰੀਬਨ ਬਾਰਾਂ ਕੁ ਵਜੇ ਦਾ ਦਿਨ ਦੇ ਟਾਈਮ ਦਾ ਇਹ ਵਕੂਆ ਹੈ। ਐਸਐਚਓ ਸਦਰ ਤੇ ਉਹਦੀ ਪਾਰਟੀ ਇੱਥੇ ਲੈ ਕੇ ਆਏ ਸੀ ਇਹਨੂੰ ਪੁੱਛਗਿੱਛ ਵਾਸਤੇ। ਤੇ ਜੇ ਟੋਟਲ ਆਪਾਂ ਗੋਲੀਆਂ ਦੇਖੀਏ ਜਿਹੜੀਆਂ ਅਸੇਲੈਂਟਸ ਵੱਲੋਂ ਚਲਾਈਆਂ ਗਈਆਂ, ਜਿਨ੍ਹਾਂ ਤੇ ਅਟੈਕ ਕੀਤਾ, ਛੇ ਉਹਨਾਂ ਦੇ ਰਾਉਂਡਸ ਨੇ, ਦਸ ਪੁਲਿਸ ਅ, ਵੱਲੋਂ ਫਾਇਰ ਹੋਏ ਆ ਅਲੱਗ-ਅਲੱਗ ਔਰ ਗੱਡੀ ਦੇ ਉੱਤੇ ਕਾਫੀ ਜਗ੍ਹਾ ਜਿਹੜੀਆਂ ਗੋਲੀਆਂ ਲੱਗੀਆਂ, ਇਨਕਲੂਡਿੰਗ ਟਾਇਰ ਤੇ ਛੱਤ ਵਗੈਰਾ ਦੇ ਵਿੱਚ ਵੀ। ਤੇ ਇਹਦੇ 'ਚ ਅਮ, ਜਿਹੜੀ ਅਸੀਂ ਸਪੈਸ਼ਲ ਟੀਮਸ ਬਣਾਤੀਆਂ, ਜਿਹੜੇ ਮੋਟਰਸਾਈਕਲ ਅਸੇਲੈਂਟਸ ਨੇ ਮੂੰਹ ਬੰਨੇ ਸੀ ਜਿਨ੍ਹਾਂ ਦੇ ਦੱਸਿਆ ਜਾਂਦਾ, ਜਿੰਨਾ ਅ, ਦੇਖਿਆ, ਕਿਉਂਕਿ ਬਾਰਾਂ ਕੁ ਵਜੇ ਦਾ ਟਾਈਮ ਸੀ, ਕਲੀਅਰ ਦਿਖ ਵੀ ਰਿਹਾ ਸੀਗਾ ਤੇ ਭੱਜੇ, ਉਹਨਾਂ ਦੇ ਮਗਰ ਵੀ ਅਸੀਂ ਸਾਰੇ ਆਪਣੀਆਂ ਡਿਟੈਕਟਿਵ ਸਟਾਫ ਤੇ ਸੀਆਈਏ ਦੀ ਟੀਮਾਂ ਲਾਈਆਂ।
ਸਰ, ਇਹ ਜਿਹੜੀ ਅਹ, ਜਿਸ ਨੂੰ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ, ਫਿਰ ਇੱਥੇ ਰੁਕੇ ਨਹੀਂ, ਇਹਨਾਂ ਨੇ ਛਡਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਫਾਇਰਿੰਗ
ਇਹ ਫਾਇਰਿੰਗ ਪੁਲਿਸ ਨੇ ਵਾਪਸ ਕਰਤੀ ਜਦੋਂ, ਉਦੋਂ ਭੱਜੇ ਆ।
ਹਾਂ,
ਅੱਛਾ ਸਰ, ਇਹ ਜਿਹੜਾ ਸੁਖਰਾਜ ਹੈ, ਕੀ ਮੇਨ ਜਿਹੜਾ ਸੀਸੀਟੀਵੀ ਵਾਇਰਲ ਹੋ ਰਹੀ, ਜਿਹਨੇ ਗੋਲੀ ਮਾਰੀ ਹੈ, ਸਿਰ ਇਹ ਉਹੀ ਸੁਖਰਾਜ ਹੀ ਹੈ?
ਉਹੀ ਹੈ ਜੀ, ਉਹੀ ਹੈ ਬੰਦਾ ਔਰ ਇਹਦੀ ਗੋਲੀ ਨਾਲ ਹੀ ਮਰਡਰ ਹੋਇਆ।
ਹੂੰ।
ਇਸ ਕੇਸ 'ਚ ਸਰ ਟੋਟਲ ਕਿੰਨੀਆਂ ਗ੍ਰਿਫਤਾਰੀਆਂ ਹੋਈਆਂ ਹੁਣ ਤੱਕ?
ਸੱਤ ਬੰਦੇ ਗ੍ਰਿਫਤਾਰ ਹੋਏ, ਦੋ ਜਿਹੜੇ ਮੇਨ ਅਸੇਲੈਂਟ ਮੌਕੇ ਤੇ ਆਏ ਸੀ। ਉਸ ਤੋਂ ਇਲਾਵਾ ਜਿਹੜੇ ਇਹਨਾਂ ਦੀ ਆਪਣੇ ਪੰਜ ਬੰਦੇ ਦੂਜੇ ਆ ਜਿਹਨੇ ਲੌਜਿਸਟਿਕ ਸਪੋਰਟ ਤੇ ਗਰਾਊਂਡ ਸਪੋਰਟ ਦਿੱਤੀ ਸੀ ਜਾਂ ਵੈਪਨ ਵਗੈਰਾ ਇੱਧਰ ਆਦਾਨ ਪ੍ਰਦਾਨ ਕਰਾਇਆ ਸੀ।
ਅੱਛਾ ਸਰ, ਕਿਹੜੀ ਗੈਂਗ ਦੇ ਨਾਲ ਜ਼ਿਆਦਾ ਤਾਲੁਕਾਤ ਰੱਖਦੇ ਨੇ?
ਇਹ ਪ੍ਰਭ ਦਾਸੂਵਾਲ ਦਾ ਹੀ ਮੇਨ ਗੈਂਗ ਹੈਗਾ ਜਿਹਨੇ ਸਾਰੀ ਜਿਹੜਾ ਮਰਡਰ ਕੀਤਾ ਸੀ।
ਸਰ, ਤੁਹਾਡਾ ਮੁਲਾਜ਼ਮ ਠੀਕ ਹੈ, ਉਹਦੇ ਵੀ ਗੋਲੀ ਲੱਗੀ ਹੈ?
ਸਰ, ਜਿਹੜੇ ਮੋਟਰਸਾਈਕਲ ਸਵਾਰ ਸੀ,
ਉਹਦੇ ਲੱਗੀ ਹੈ ਜੀ, ਉਹ ਜੇਰੇ ਇਲਾਜ ਹੈਗਾ, ਉਹਦੇ ਗੋਲੀ ਲੱਗੀ ਹੈ ਜੀ।
ਜਿਹੜੇ ਮੋਟਰਸਾਈਕਲ ਸਵਾਰ ਸੀ ਸਰ, ਫਰਾਰ ਹੋ ਗਏ ਦੋਨੋਂ।
ਹਾਂਜੀ, ਉਹ ਤੇ ਅਸੀਂ ਲੱਗੇ ਹੋਏ ਹਾਂ, ਲੱਭ ਲਾਂਗੇ ਉਹਨਾਂ ਨੂੰ ਵੀ ਜਲਦੀ।
ਅੱਛਾ ਸਰ, ਵੈਸੇ ਅ, ਜਿਹੜੀ ਗੋਲੀ ਚਲਾਈ ਗਈ ਹੈ, ਇਹਦੇ ਪਿੱਛੇ ਕਾਰਨ ਕੀ ਸੀ? ਕਿਉਂ ਗੋਲੀ ਮਾਰੀ ਗਈ ਜਾ ਕੇ? ਇਹ- ਇਹਦੇ ਬਾਰੇ ਥੋੜੇ ਰੰਜਿਸ਼ ਕੀ ਸੀ ਇਹਨਾਂ ਦੀ?
ਰੰਜਿਸ਼ ਕੀ ਸੀ ਜੀ? ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
ਦੇਖੋ, ਇਹ ਗੱਲ ਤਾਂ ਇਹੀ ਚੱਲ ਰਹੀ ਹੈ ਕਿ ਬੇਸਿਕਲੀ ਇਹਦਾ ਪ੍ਰਭ ਨਾਲ ਪਰਸਨਲ ਐਨਿਮਿਟੀ ਸੀ ਔਰ ਫੋਨ ਦੇ ਉੱਤੇ ਬਹੁਤ ਵਾਰੀ ਇਹਨਾਂ ਦੀ ਬਹਿਸ ਬਸਈਆ ਵੀ ਹੋਇਆ ਤੇ ਇੱਕ ਦੂਜੇ ਨੂੰ ਇਹ ਕਾਊਂਟਰ ਕਰਦੇ ਸੀ।
ਹੂੰ
ਇੱਕ ਏਰੀਏ ਦੀ ਤੁਸੀਂ ਸਮਝ ਲਓ ਵੀ ਡੋਮੀਨੇਸ਼ਨ ਦੀ ਗੱਲ ਸਮਝ ਲਓ, ਨੇੜੇ ਨੇੜੇ ਪਿੰਡ ਹੈ, ਉਹ ਵੀ ਇਹਨਾਂ ਦਾ ਇੱਕ ਈਗੋ ਕਲੈਸ਼ ਸੀਗਾ ਜੋ ਪੁੱਛ ਗਿੱਛ ਆਇਆ, ਕਿਉਂਕਿ ਇਹ ਬੰਦਿਆਂ ਨੂੰ ਪੂਰੀ ਗੱਲ ਦਾ ਪਤਾ ਨਹੀਂ ਹੁੰਦਾ ਕਿ ਜਿਹੜਾ ਬੰਦਾ ਇਹਨਾਂ ਨੂੰ ਗਾਈਡ ਕਰ ਰਿਹਾ ਹੈਂਡਲਰ, ਉਹ ਪੂਰੀ ਗੱਲ ਦੱਸਦਾ ਵੀ ਨਹੀਂ।
ਹੂੰ।
ਐਗਜ਼ੀਕਿਊਟ ਕਰਨ ਵਾਸਤੇ ਇਹਨਾਂ ਨੂੰ ਟਾਸਕ ਦਿੱਤਾ ਜਾਂਦਾ, ਉਹ ਕਰ ਲੈਂਦੇ ਨੇ। ਅਦਰਵਾਈਜ਼ ਜੋ ਫੈਮਿਲੀ ਤੋਂ ਤੇ ਵੈਸੇ ਪੁੱਛਗਿੱਛ ਗੱਲ ਆਈ ਹੈ, ਬੜੀ ਕਲੀਅਰ ਇਹੀ ਹੈ ਕਿ ਪਰਸਨਲ ਐਨਿਮਿਟੀ ਸੀਗੀ।
ਅੱਛਾ ਸਰ, ਜਿਸ ਤਰੀਕੇ ਦੀ ਜਿਹੜੀ ਘਟਨਾ ਵਾਪਰੀ ਹੈ, ਜਦੋਂ ਗੋਲੀ ਚੱਲੀ ਸੀ, ਲਗਾਤਾਰ ਸੀਸੀਟੀਵੀ ਸਾਹਮਣੇ ਆਈ, ਬੜੇ ਸਵਾਲ ਖੜੇ ਹੋਏ ਸੀ।
ਇਸ ਕੇਸ
ਅੱਜ ਗ੍ਰਿਫਤਾਰੀਆਂ ਵੀ ਹੋ ਗਈਆਂ, ਐਨਕਾਊਂਟਰ ਵੀ ਕਰ ਦਿੱਤਾ, ਕਿੱਡੀ ਕੁ ਵੱਡੀ ਸਫਲਤਾ ਮੰਨਦੇ ਆ?
ਦੇਖੋ, ਸਾਡਾ ਤਾਂ ਜਿਹੜਾ ਮਾਨਯੋਗ ਸੀਐਮ ਸਾਹਿਬ ਦਾ ਬੜੀ ਕਲੀਅਰ ਪਾਲਿਸੀ ਹੈ, ਜ਼ੀਰੋ ਟੋਲਰੈਂਸ ਅਗੇਂਸਟ ਆਰਗੇਨਾਈਜ਼ਡ ਤੇ ਪ੍ਰੋਫੈਸ਼ਨਲ ਕ੍ਰਾਈਮ। ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ, ਤੁਹਾਨੂੰ ਪਤਾ ਹੀ ਹੈ, ਅਸੀਂ ਬਹੁਤ ਸੀਰੀਅਸਲੀ ਲੈਂਦੇ ਹਾਂ ਹਰੇਕ ਕ੍ਰਾਈਮ ਨੂੰ ਔਰ ਮੈਂ ਸਮਝਦਾ ਕਿ ਸਾਰੇ ਦਾ ਸਾਰਾ ਜਿਹੜਾ ਇਹ ਨੈਟਵਰਕ ਹੈ ਔਰ ਇਹ ਟੋਟਲ ਮੋਡਿਊਲ ਬਸਟ ਕੀਤਾ ਜਾ ਚੁੱਕਾ ਹੈ, ਟੋਟਲ ਸਮੈਸ਼ ਹੋਇਆ ਹੈ ਸਾਰਾ ਨੈਟਵਰਕ।
ਇਸ ਕੇਸ 'ਚ ਸਰ ਕੋਈ ਗ੍ਰਿਫਤਾਰੀ ਅ, ਸਾਰੀਆਂ ਹੋ ਗਈਆਂ ਤੁਹਾਡੀ ਤਫਤੀਸ਼ ਆਇਆ
ਚੱਲ ਰਹੀ ਹੈ ਜੀ, ਇੱਕ ਦੋ ਬੰਦੇ ਹੋਰ ਸਾਡੇ ਰਡਾਰ ਤੇ ਨੇ, ਉਹਨਾਂ ਨੂੰ ਵੀ ਜਲਦੀ ਅਸੀਂ ਕਰ
ਵੈਪਨ ਦਾ ਦੱਸਿਆ, ਵੈਪਨ ਇੱਥੇ ਰੱਖ ਗਏ ਸੀਗੇ ਸਰ, ਤੇ ਵੈਪਨ ਇਹਨਾਂ ਨੇ ਲਿਆ ਕਿੱਥੋਂ ਸੀ, ਇਹ ਕੋਈ ਪਤਾ?
ਇਹ ਅਜੇ ਗੱਲ ਚੱਲ ਰਹੀ ਹੈ ਜੀ, ਉਹ ਵੀ ਕਰਾਂਗੇ। ਪੁਆਇੰਟ ਥ੍ਰੀ ਜ਼ੀਰੋ ਬੋਰ ਦਾ ਬੜਾ ਲੀਥਲ ਤੇ ਕ੍ਰਾਸ ਬਾਰਡਰ ਹੀ ਇਹ ਪਿਸਟਲ ਹੈਗਾ।
ਤੇ ਇੱਥੇ ਸਰ ਕੱਲੇ ਸੁਖਰਾਜ ਨੂੰ ਲਿਆਂਦਾ ਗਿਆ ਸੀ ਰਿਕਵਰੀ ਵਾਸਤੇ?
ਰਿਕਵਰੀ ਉਹਦੇ ਉਹਨੇ ਰੱਖਿਆ ਸੀਗਾ ਤੇ ਉਹ ਉਸ ਕਰਕੇ ਉਹਨੂੰ ਹੀ ਉਹੀ ਸੀਗਾ।
ਤੇ ਸਰ ਇਹ ਫਿਰ ਥਾਣੇ ਤੋਂ ਹੀ ਇਹਨਾਂ ਦੇ ਮਗਰ ਲੱਗੇ ਹੋਣਗੇ ਜਿਹੜੇ ਕਿ ਜਿਹੜੇ
ਇਹ ਕਹਿਣਾ ਮੁਸ਼ਕਲ ਹੈ। ਸਾਰਾ ਸੀਸੀਟੀਵੀ ਅਸੀਂ ਟ੍ਰੇਲ ਦੇਖ ਰਹੇ ਹਾਂ ਕਿੱਥੋਂ ਤੋਂ ਗੱਡੀ ਆਈ, ਕਿਉਂਕਿ ਤੇ ਟਾਈਮ ਕਾਫੀ ਲੱਗ ਗਿਆ ਜਦੋਂ ਸਾਰੀ ਰਿਕਵਰੀ ਹੋਈ ਆ, ਉਹ ਉਹਦੀ ਸਾਰੀ ਈ ਸਾਕਸ਼ਾ ਐਪ ਦੇ ਉੱਤੇ ਅਪਲੋਡਿੰਗ ਵੀਡੀਓ।
ਇਸ ਦਾ ਮਤਲਬ ਸਰ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ, ਤੁਸੀਂ ਮੰਨਦੇ ਨਾ ਵੀ ਥਾਣੇ ਤੇ ਨਜ਼ਰ ਰੱਖ ਰਹੇ ਹੋਣਗੇ?
ਕਿਤੇ ਨਾ ਕਿਤੇ ਗੱਲ ਦੇਖੋ ਇਨਕਲੀਨੇਸ਼ਨ ਹੋਈ ਹੋਊਗੀ ਉਹਨਾਂ ਨੂੰ ਤੇ ਉਹ ਅਸੀਂ ਸਾਰੀ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜਿਹੜੇ ਮੁਲਾਜ਼ਮ ਜ਼ਖਮੀ
ਇਹਦੀ ਜਾਂਚ ਕੀਤੀ ਜਾਏਗੀ ਵੀ ਕਿਸ ਤਰ੍ਹਾਂ ਇਹਨਾਂ ਨੂੰ ਪਤਾ ਲੱਗਾ? ਜਾਂਚ ਕੀਤੀ ਜਾਏਗੀ।
ਹਾਂ ਹਾਂ ਬਿਲਕੁਲ, ਅਸੀਂ ਫੜ ਲੈਣੇ ਬੰਦੇ ਜਲਦੀ।
ਜਿਹੜੇ ਮੁਲਾਜ਼ਮ ਜ਼ਖਮੀ ਹੋਏ ਸਰ, ਉਹਨਾਂ ਦੀ ਕੀ ਕੰਡੀਸ਼ਨ ਹੈ ਜੀ, ਕੀ ਹਾਲਤ ਹੈ?
ਇਹ ਸਰ ਅੱਗੇ ਕਿੰਨੀਆਂ ਕੁ ਇਹ ਸਰ ਜੋ ਕਿੰਨੀਆਂ ਕੁ ਵਾਰਦਾਤਾਂ ਸੁਖਰਾਜ ਨੇ ਸਰ
ਤਾਂ ਠੀਕ ਹੈ, ਠੀਕ ਹੈ, ਉਹ ਜੇਰੇ ਇਲਾਜ ਹੈ ਬਟ ਠੀਕ ਹੈ।
ਸਰ ਸੁਖਰਾਜ ਤੁਸੀਂ ਦੱਸਿਆ ਕਾਫੀ ਨੋਟੋਰੀਅਸ ਸ਼ੂਟਰ ਸੀਗਾ, ਇੰਨੀ ਹੋਰ ਵੀ ਕੋਈ ਵਾਰਦਾਤਾਂ ਕੀਤੀਆਂ ਲੱਗਾ ਪਤਾ ਕੋਈ?
ਹਾਂ, ਚਾਰ ਕੁ ਮੁਕੱਦਮੇ ਤਰਨਤਾਰਨ ਪੁਲਿਸ ਨਾਲ ਅਸੀਂ ਸੰਪਰਕ ਕੀਤਾ ਸੀ, ਉਹ ਕਹਿੰਦੇ ਕਾਫੀ ਡੈਸਪਰੇਟ ਬੰਦਾ ਸੀਗਾ ਔਰ ਰਾਜ ਸਰਪੰਚ ਦੇ ਕੇਸ ਦੇ ਵਿੱਚ ਮੇਨ ਰੋਲ ਇਹਦਾ ਹੀ ਰਿਹਾ ਸੀਗਾ।
ਇਹਨੂੰ ਪੈਸਾ ਪੂਸਾ ਦਿੱਤਾ ਸੀ ਸਰ ਕਿ
ਅਜੇ ਦੇਖੋ, ਪੈਸਾ ਤਾਂ ਉਹ ਸਾਡਾ ਫਾਈਨੈਂਸ਼ੀਅਲ ਐਂਗਲ ਅਸੀਂ ਇਹਨਾਂ ਦਾ ਸਾਰਾ ਆ ਗਿਆ ਸਾਡੇ ਕੋਲ, ਉੱਤੇ ਵਰਕ ਕਰ ਰਹੇ ਹਾਂ।
ਠੀਕ
ਸਰ, ਸੁਖਰਾਜ ਦੇ ਕਿੰਨੇ ਪਰਚੇ ਨੇ ਪਹਿਲੇ, ਇਸ ਤੋਂ ਪਹਿਲੇ?
ਚਾਰ ਹੈਗੇ ਜੀ।
ਠੀਕ ਹੈ।
ਹਾਂਜੀ,
ਇੱਕ ਹੋਰ ਚੀਜ਼ ਸਰ, ਜਿਹੜਾ ਵਿਆਹ ਦੇ ਅੰਦਰ ਬੰਦਾ ਸੀ ਜਿਹਨੇ ਰੇਕੀ ਕੀਤੀ, ਉਹ ਕੌਣ ਸੀ ਉਹਦੇ?
ਉਹਦਾ ਵੀ ਇਹ ਲੱਗਿਆ ਹੋਇਆ ਜੀ, ਅਸੀਂ ਟਰੈਕ ਕਰ ਰਹੇ ਹਾਂ, ਬੜੀ ਜਲਦੀ ਉਹ ਵੀ ਕਰ ਦਾਂਗੇ। ਜਦੋਂ ਇਹ ਫੜ ਲਏ, ਉਹ ਵੀ ਫੜ ਲਾਂਗੇ ਜੀ।
ਸੁਖਰਾਜ ਸਿੰਘ ਨਾਮ ਦੇ ਸ਼ੂਟਰ ਦੀ ਮੌਤ ਹੋ ਗਈ ਹੈ। ਸੁਖਰਾਜ ਸਿੰਘ ਉਹੀ ਸ਼ੂਟਰ ਹੈ ਜਿਸ ਨੇ ਸਰਪੰਚ ਦੇ ਸਿਰ ਦੇ ਉੱਤੇ ਗੋਲੀ ਮਾਰੀ ਸੀ। ਤਾਂ ਇਹ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਮੁਲਜ਼ਮਾਂ ਜਿਹੜਾ ਇਸ ਜਗ੍ਹਾ ਦੇ ਉੱਤੇ ਵਾਰਦਾਤ ਹੋਈ ਹੈ, ਇਸ ਦੀ ਜਾਂਚ ਵੀ ਬਕਾਇਦਾ ਕੀਤੀ ਜਾਏਗੀ, ਪਰ ਸਖਤ ਨਿਰਦੇਸ਼ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕਿ ਮੁਲਜ਼ਮਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਉਹ ਜਿਹੜੀ ਹੈ ਉਹ ਜਾਰੀ ਰਹੇਗੀ। ਜਿਨ੍ਹਾਂ ਨੇ ਵੀ ਕੋਈ ਅਪਰਾਧਿਕ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਇਸ ਤਰ੍ਹਾਂ ਜਾਰੀ ਰਹੇਗੀ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera ਟੀਵੀ, ਅੰਮ੍ਰਿਤਸਰ।